ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲੇ ਬਾਈ ਇੱਕ ਝੋਟੀ ਆ ਪਿੰਡ ਵੈਰੋਕੇ ਤੋਂ, ਪਹਿਲੇ ਸੂਏ ਸੂਣਾ। ਇਹ ਬਾਗਾਂ ਵੱਲੋਂ ਦੱਸਿਆ ਜਾ ਰਿਹਾ ਸਵਾ ਤਿੰਨ ਤਿੰਨ ਸਾਲਾਂ ਦੀ ਝੋਟੀ ਆ। ਆ ਸਿੰਗ ਸੁੰਗ ਤੁਸੀਂ ਦੇਖ ਸਕਦੇ ਆ। ਇਹਦਾ ਮੁੱਲ ਆ ਬਈ ਡੇਢ ਲੱਖ ਰੁਪਈਆ। ਝੋਟੀ ਬਹੁਤ ਸੋਹਣੀ ਆ ਬਾਈ, ਕੱਦ ਕਾਠ ਵਧੀਆ, ਬਹੁਤ ਵਧੀਆ ਮੋਹਰਾ ਨਸਲ ਦੀ ਝੋਟੀ ਆ ਵੀਰੇ। ਆ ਥਣ ਲੇਵਾ ਤੁਸੀਂ ਦੇਖ ਸਕਦੇ ਆ, ਬਹੁਤ ਵਧੀਆ ਝੋਟੀ ਆ। ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ। ਇਹ ਜਦੋਂ ਆਪਾਂ ਪਿੰਡ ਵੈਰੋਕੇ ਚ ਐਂਟਰ ਕਰਦੇ ਆ, ਉੱਥੇ ਕੱਸੀ ਦੇ ਕੋਲ ਦੀ ਘਰ ਨੂੰ ਪਈ ਜਾਂਦੀ ਹੈ ਜੀ। ਇਹ ਪਿੰਡ ਵੈਰੋਕੇ ਤੋਤਾ ਸਿੰਘ ਤੇ ਕੇਵਲ ਸਿੰਘ ਕੋਲੇ ਆ ਝੋਟੀ। ਝੋਟੀ ਬਹੁਤ ਸੋਹਣੀ ਆ ਬਾਈ। ਇੱਕ ਵਾਰੀ ਫੇਰ ਦੱਸਦੇ ਆ, ਮੁੱਲ ਆ ਇਹਦਾ ਡੇਢ ਲੱਖ ਰੁਪਈਆ।